ਲਓ ਜੀ, ਅੱਜ ਆਪਾਂ ਲੈ ਕੇ ਆਏ ਆ ਮਹਿੰਦਰਾ Arjun 605 PS 4 wheel ਦਾ ਰਿਵਿਊ, ਜੋ ਕਿ 2025 ਦੇ ਵਿੱਚ ਚੈਰੀ ਕਲਰ ਦਾ ਆ ਰਿਹਾ। ਮੈਟੈਲਿਕ ਕਲਰ ਦੇ ਰਹੀ ਹੈ ਕੰਪਨੀ ਇਸ ਟਾਈਮ ਇਹਨੂੰ। ਠੀਕ ਹੈ ਜੀ, ਕਲਰ ਦੀ ਆਪਾਂ ਗੱਲ ਕਰਾਂਗੇ ਪਹਿਲਾਂ ਸਾਰੀ। ਬਾਡੀ ਲਾਈਨ ਦਾ ਇਹਨੂੰ ਮੈਟੈਲਿਕ ਕਲਰ ਚੈਰੀ ਰੰਗ ਦਾ ਦੇ ਰਹੀ ਹੈ। ਬਲੈਕ ਕਲਰ ਦੀ ਚੈਸੀ, ਬਲੈਕ ਕਲਰ ਦੀ ਚੈਸੀ ਦੇ ਰਹੀ ਹੈ, ਵਾਈਟ ਰਿਮ ਦੇ ਰਹੀ ਹੈ। ਠੀਕ ਹੈ ਜੀ, ਆਹ ਟਰੈਕਟਰ ਦੀ ਲੁੱਕ ਤੁਸੀਂ ਦੇਖੋ ਇਸ ਪੇਂਟ ਨਾਲ। ਠੀਕ ਹੈ ਜੀ, ਔਰ ਇਹਦੇ ਵਿੱਚ ਸਿਰਫ ਕੰਪਨੀ ਨੂੰ ਰਿਮਾਂ ਦੇ ਪੇਂਟ ਦੀ ਸੁਧਾਰ ਕਰਨ ਦੀ ਲੋੜ ਹੈ। ਅੱਜ ਵੀ ਕੰਪਨੀ ਰਿਮਾਂ 'ਤੇ ਪਤਲਾ ਪੇਂਟ ਦੇ ਰਹੀ ਹੈ, ਥੋੜ੍ਹਾ ਜਿਹਾ ਮੋਟਾ ਅਤੇ ਵਧੀਆ ਕੁਆਲਿਟੀ ਦਾ ਪੇਂਟ ਕੰਪਨੀ ਨੂੰ ਲਾਉਣਾ ਚਾਹੀਦਾ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਮੀਂਦਾਰ ਨੂੰ ਇਸ ਚੀਜ਼ ਦੀ ਦਿੱਕਤ ਨਾ ਆਵੇ। ਹੁਣ ਆਪਾਂ ਗੱਲ ਕਰਾਂਗੇ ਇਹਦੇ ਬੈਟਰੀ ਬਾਰੇ। ਬੈਟਰੀ ਬਕਸਾ ਬਾਹਰ ਦੇਤਾ ਕੰਪਨੀ ਨੇ, ਔਰ ਬੈਟਰੀ ਬਕਸਾ ਖੋਲ੍ਹਣ ਲਈ ਚਿੜੀ ਦਿੱਤੀ ਹੈ, ਜੋ ਹੱਥ ਨਾਲ ਟਾਈਟ ਹੋ ਜਾਂਦੀ ਅਤੇ ਹੱਥ ਨਾਲ ਹੀ ਖੁੱਲ੍ਹ ਜਾਂਦੀ। ਠੀਕ ਹੈ ਜੀ, ਕਿਸੇ ਚਾਬੀ ਦੀ ਪਲਾਸ ਦੀ ਲੋੜ ਨਹੀਂ। ਐਕਸਾਈਡ ਦੀ ਬੈਟਰੀ ਦਿੰਦੀ ਹੈ ਕੰਪਨੀ ਇਹਦੇ ਵਿੱਚ। ਠੀਕ ਹੈ ਜੀ, 88 AH ਦੀ ਦਿੰਦੀ ਹੈ। ਬਾਕੀ ਤੁਸੀਂ ਵੇਖ ਲਓ, ਔਰ ਬੰਦ ਕਰਨਾ ਵੀ ਇਹਨੂੰ ਓਨਾ ਹੀ ਸੌਖਾ। ਹੁਣ ਆਪਾਂ ਗੱਲ ਇਹਦੇ ਇੰਜਨ ਬਾਰੇ। ਠੀਕ ਹੈ ਜੀ, ਔਰ ਦੇਖੋ ਬੋਨਟ ਖੋਲ੍ਹਣ ਲਈ ਆਪਾਂ ਨੂੰ ਸਿੰਪਲ ਆ ਲੌਕ ਦਿੱਤਾ, ਹੱਥ ਨਾਲ ਖੋਲ੍ਹੋ। ਦੇਖੋ ਕਿੱਡਾ ਵਧੀਆ ਫਰੰਟ ਤੇ ਦਿੱਤਾ, ਔਰ ਡਬਲ ਜੈਕ ਦਿੱਤੇ ਨੇ ਕੰਪਨੀ ਨੇ, ਜੋ ਕਿ ਆਟੋਮੈਟਿਕ ਉੱਪਰ ਹੋ ਜਾਂਦੇ ਨੇ। ਠੀਕ ਹੈ ਜੀ, ਆ ਡਰਾਈ ਏਅਰ ਕੈਲੰਡਰ ਵੱਡਾ ਦਿੱਤਾ ਕੰਪਨੀ ਨੇ, ਵੱਡਾ ਰੈਡੀਏਟਰ, ਤਾਂ ਕਿ ਇੰਜਨ ਨੂੰ ਠੰਡਾ ਹੋਣ ਦੇ ਵਿੱਚ ਦਿੱਕਤ ਨਾ ਆਵੇ। ਤੇ ਚਾਰ ਸਿਲੰਡਰ ਦੇ ਵਿੱਚ ਬਿਨਾਂ EGR ਤੋਂ ਵੱਡਾ ਇੰਜਨ ਦਿੱਤਾ ਕੰਪਨੀ ਨੇ। 10 ਲੀਟਰ ਤੇਲ ਇਹਦੇ ਚੈਂਬਰ 'ਚ ਪੈਂਦਾ। ਔਰ ਇਹਦੇ ਵਿੱਚ ਖਾਸ ਚੀਜ਼ ਇਹ ਆ ਕਿ ਕੰਪਨੀ ਨੇ ਇੰਜਨ ਦਾ ਤੇਲ ਠੰਡਾ ਹੋਣ ਲਈ ਵੀ ਪਾਣੀ ਦਾ ਸਰਕਲ ਦਿੱਤਾ। ਦੇਖੋ, ਜਿੱਥੇ ਫਿਲਟਰ ਦਿੱਤਾ ਏ ਉੱਥੇ ਪਾਣੀ ਦਾ ਸਰਕਲ ਦਿੱਤਾ ਕਿ ਇੰਜਨ ਦਾ ਤੇਲ ਵੀ ਠੰਡਾ ਰਵੇ। ਠੀਕ ਹੈ ਜੀ, ਆ ਇਹਦਾ ਅਲਟਰਨੇਟਰ ਆ ਗਿਆ, ਵੱਡਾ ਅਲਟਰਨੇਟਰ ਦੇਣ ਲੱਗ ਪਈ ਹੁਣ। ਵੱਡੇ ਪੰਪ ਦਿੰਦੀ ਆ ਕੰਪਨੀ ਇਹਦੇ ਵਿੱਚ, ਜੋ 1 ਮਿੰਟ ਦੇ ਵਿੱਚ 40 ਲੀਟਰ ਤੇਲ ਟਰਾਂਸਫਰ ਕਰਦਾ। ਠੀਕ ਹੈ ਜੀ, ਔਰ ਸਲੈਂਸਰ ਵਾਲੀ ਢੋਲਕੀ ਅੰਦਰ ਆ ਗਈ, ਬਾਹਰ ਸਲੈਂਸਰ ਦੀ ਪਾਈਪ ਆ ਗਈ, ਜੋ ਬਹੁਤ ਸੋਹਣੀ ਆਵਾਜ਼ ਕੱਢਦਾ ਟਰੈਕਟਰ ਇਹ। ਹੁਣ ਗੱਲ ਕਰਾਂਗੇ ਆਪਾਂ ਇਹਦੇ ਟਾਇਰਾਂ ਬਾਰੇ। ਫਰੰਟ ਟਾਇਰ ਦਿੰਦੀ ਹੈ ਕੰਪਨੀ ਇਹਨੂੰ 9 5 24 ਦੇ, ਔਰ ਬੈਕ ਟਾਇਰ ਦਿੰਦੀ ਹੈ 16 9 28 ਦੇ।
MRF ਦੇ ਟਾਇਰਾਂ ਦੇ ਵਿੱਚ ਆਪਾਂ ਲਿਆ ਇਹ, ਠੀਕ ਹੈ ਜੀ। ਔਰ ਗੱਲ ਕਰਾਂਗੇ ਫਰੰਟ ਹਿੱਸੇ ਦੀ। ਫਰੰਟ ਹਿੱਸਾ ਇਹਨੂੰ ਕੰਪਨੀ ਕਰਾਰੋ ਦਾ ਦੇ ਰਹੀ ਹੈ, ਠੀਕ ਹੈ ਜੀ। ਕਰਾਰੋ ਦਾ ਫਰੰਟ ਹਿੱਸਾ ਮਜ਼ਬੂਤ ਵਧੀਆ। ਔਰ ਆਹ ਤੁਸੀਂ ਦੇਖ ਸਕਦੇ ਹੋ ਇਹਦੀ 4x4 ਵਾਲੀ ਸ਼ਾਫਟ, ਜਿਹਨੂੰ ਪਹਿਲਾਂ ਪਲਾਸਟਿਕ ਦੀ ਬਾਡੀ ਦੇ ਵਿੱਚ ਕਵਰ ਕੀਤਾ ਹੈ ਤੇ ਫਿਰ ਥੱਲੇ ਲੋਹੇ ਦੀ ਪਲੇਟ ਦਿੱਤੀ ਹੈ ਤੋੜ ਹੀ ਮਗਰਲੇ ਹਿੱਸੇ ਤੱਕ, ਠੀਕ ਹੈ ਜੀ। ਔਰ ਇਹਦੇ ਵਿੱਚ ਕੰਪਨੀ ਨੇ ਡਬਲ ਐਕਟਿਵ ਵਾਲਾ ਪਾਵਰ ਸਟੀਅਰਿੰਗ ਜੈਕ ਦਿੱਤਾ ਤਾਂ ਕਿ ਇਹਨੂੰ ਮੁੜਨ ਦੇ ਵਿੱਚ ਦਿੱਕਤ ਨਾ ਆਵੇ। ਫਰੰਟ ਭਾਰਾ ਆਉਣ ਦੇ ਵਿੱਚ ਡਰਾਈਵਰ ਨੂੰ ਪੂਰਾ ਕੰਫਰਟੇਬਲ ਮੁੜੇ, ਭਾਰਾ ਸਟੀਅਰਿੰਗ ਨਾ ਹੋਵੇ। ਸਿੰਗਲ ਜੈਕ ਦੇ ਕਾਰਨ ਭਾਰੇ ਹੋ ਜਾਂਦੇ ਕਈ ਟਰੈਕਟਰ। ਆਪਦੀ ਸੈਗਮੈਂਟ ਦਾ ਬਹੁਤ ਵਧੀਆ ਟਰੈਕਟਰ ਆ ਇਹ। ਹੁਣ ਆਪਾਂ ਗੱਲ ਕਰਾਂਗੇ ਇਹਦੇ ਬੈਕ ਹਿੱਸੇ ਬਾਰੇ। ਸਿੰਕਰੋ ਗੇਅਰ ਬਾਕਸ ਆਉਂਦਾ ਇਹਨੂੰ ਬੈਕ ਵਾਲਾ। ਦੇਖੋ ਕਿੱਡੀਆਂ ਮੋਟੀਆਂ ਟਿਊਬਾਂ ਨੇ, ਠੀਕ ਹੈ ਜੀ। ਔਰ ਗੱਲ ਹੁਣ ਆਪਾਂ ਦਿਖਾਵਾਂਗੇ ਤੁਹਾਨੂੰ ਪਲੇਟ ਇਹਦੀ SFC। ਦੇਖੋ, 267 SFC ਇਹਦੀ ਤੇ 42.5 PTO horse power ਹੈ। ਔਰ PTO ਵਾਲਾ ਜਿਹੜਾ ਗੇਅਰ ਬਾਕਸ ਹੈ, ਉਹ ਸਾਰਾ ਹੀ ਅੱਡ ਦੇਤਾ ਹਿੱਸੇ ਨਾਲੋਂ। ਦੇਖੋ, ਇਹਦੇ ਵਿੱਚ ਆਪਾਂ ਜੇ ਕੋਈ ਦਿੱਕਤ ਆਉਂਦੀ ਹੈ ਜਾਂ ਇਹਦੇ ਚੱਕਰ ਚੇਂਜ ਕਰਨੇ, ਆਪਾਂ ਨੂੰ ਸਾਰਾ ਖੋਲ੍ਹਣ ਦੀ ਲੋੜ ਨਹੀਂ, ਬਸ ਪਿੱਛੋਂ ਹੁੱਕ ਲਾਹੁਣੀ ਹੈ ਤੇ PTO ਵਾਲੀ ਹਾਊਸਿੰਗ ਲਹਿ ਜਾਣੀ ਹੈ ਤੇ ਆਪਾਂ ਇਹਦੇ ਵਿੱਚ ਕੁਛ ਵੀ ਚੇਂਜ ਕਰ ਸਕਦੇ ਹਾਂ, ਇਹਦੇ ਚੱਕਰ ਵਧਾ ਘਟਾ ਸਕਦੇ ਹਾਂ, ਠੀਕ ਹੈ ਜੀ। ਜਾਂ ਕੋਈ ਵੀ ਪਰੇਸ਼ਾਨੀ ਆਉਂਦੀ ਹੈ ਤੇ ਆਪਾਂ ਦੂਰ ਕਰ ਸਕਦੇ ਹਾਂ। ਔਰ ਹੁਣ ਆਪਾਂ ਗੱਲ ਕਰਾਂਗੇ ਇਹਦੀ ਲਿਫਟ ਬਾਰੇ। ਮਹਾ ਲਿਫਟ ਜਿਹੜੀ ਐਮਟੈਕ ਲਿਫਟ ਵੱਜਦੀ ਏ, 2800 kg ਦੀ ਕੰਪਨੀ ਇਹਦੇ ਵਿੱਚ ਲਿਫਟ ਕਪੈਸਿਟੀ ਦਿੰਦੀ ਏ, ਡਬਲ ਸੈਂਸਿੰਗ ਦੇ ਨਾਲ ਤੇ ਡਬਲ ਵਾਲ ਦਿੱਤੇ ਨੇ ਉੱਪਰ ਸੈਂਸਿੰਗ ਲਈ। ਔਰ ਲਿੰਕਾਂ ਦੇਖੋ ਕਿੰਨੀਆਂ ਮੋਟੀਆਂ ਤੇ ਕਿੰਨੀਆਂ ਮਜ਼ਬੂਤ ਦਿੱਤੀਆਂ ਨੇ। ਡਬਲ ਜੈਕ ਆਉਂਦੇ ਆ, ਦੋਨਾਂ ਸਾਈਡਾਂ ਤੋਂ ਹੀ ਐਡਜਸਟਮੈਂਟ ਕਰ ਸਕਦੇ ਹਾਂ ਆਪਾਂ ਲਿੰਕਾਂ ਦੀ। ਔਰ ਸਾਈਡ ਤੇ ਆ ਟੌਪ ਲਿੰਕ ਆ ਜਾਂਦੀਆਂ ਐਡਜਸਟਮੈਂਟ ਲਈ, ਖੁੱਲ੍ਹੀਆਂ ਵੀ ਪੈਂਦੀਆਂ ਨੇ, ਪਲੱਸ ਫਰੰਟ ਤੋਂ ਟੌਪ ਲਿੰਕ ਵਾਂਗੂ ਕੰਮ ਕਰਦੀ ਹੈ, ਚੂੜੀ ਚੜ੍ਹਦੀ ਹੈ, ਉਤਰਦੀ ਹੈ ਕਿ ਜਿੰਨਾ ਮਰਜ਼ੀ ਘਟਾਓ ਵਧਾਓ ਇਹਨੂੰ, ਠੀਕ ਹੈ ਜੀ। ਮਜ਼ਬੂਤ ਬਣਾਇਆ ਟਰੈਕਟਰ, ਕੰਫਰਟੇਬਲ ਟਰੈਕਟਰ ਬਣਾਇਆ ਕੰਪਨੀ ਨੇ। ਬਹੁਤ ਵਰਕ ਕੀਤਾ ਇਸ ਕੰਪਨੀ ਨੇ ਇਸ ਟਰੈਕਟਰ ਤੇ, ਬਹੁਤ ਸੁਧਾਰ ਕੀਤੇ ਨੇ। ਆਪਾਂ ਗੱਲ ਕਰਾਂਗੇ ਇਹਦੀ ਹੁੱਕ ਬਾਰੇ। ਹੁੱਕ ਤੇ ਕੰਪਨੀ ਨੂੰ ਹਜੇ ਵੀ ਸੁਧਾਰ ਕਰਨ ਦੀ ਲੋੜ ਹੈ। ਇਹ ਦੋ ਸੁਧਾਰ ਨੇ ਜਿਹੜੇ ਇਹਦੇ ਵਿੱਚ ਕੰਪਨੀ ਨੂੰ ਚਾਹੀਦੇ ਨੇ, ਜਿਵੇਂ ਰਿਮਾਂ ਦਾ ਪੇਂਟ ਔਰ ਇਹ ਹੁੱਕ। ਹੁੱਕ ਸੈਗਮੈਂਟ ਦੇ, ਟਰੈਕਟਰ ਦੇ ਸੈਗਮੈਂਟ ਦੇ ਹਿਸਾਬ ਨਾਲ ਬਹੁਤ ਪਤਲੀ ਹੈ, ਠੀਕ ਹੈ ਜੀ।
ਮਜ਼ਬੂਤ ਹੁੱਕ ਦੇਣੀ ਚਾਹੀਦੀ ਹੈ ਕੰਪਨੀ ਨੂੰ ਥੋੜ੍ਹੀ ਜਿਹੀ ਹੈਵੀ, ਅਤੇ ਰਿਮਾਂ 'ਤੇ ਪੇਂਟ ਥੋੜ੍ਹਾ ਜਿਹਾ ਵਧੀਆ ਦੇਣਾ ਚਾਹੀਦਾ। ਹੁਣ ਆਪਾਂ ਗੱਲ ਕਰਾਂਗੇ ਇਹਦੇ ਪਲੇਟਫਾਰਮ ਬਾਰੇ। ਫਲੈਟ ਪਲੇਟਫਾਰਮ ਆਉਂਦਾ, ਡਬਲ ਸਟੈਪ ਦਿੱਤੇ ਨੇ ਇਹਨੂੰ ਉੱਪਰ ਚੜ੍ਹਨ ਲਈ, ਔਰ ਇੱਕ ਆਹ ਹੈਂਡਲ ਔਰ ਇੱਕ ਆਹ ਹੈਂਡਲ, ਕਿ ਇਹਨਾਂ ਨੂੰ ਪਕੜ ਕੇ ਉੱਪਰ ਜਾਣਾ ਆਸਾਨ ਹੋਵੇ। ਆਹ ਸੀਟ ਦੇਖੋ, ਕਿੱਡੀ ਵੱਡੀ ਸੀਟ ਦਿੱਤੀ ਇਹਦੇ 'ਤੇ ਕੰਪਨੀ ਨੇ, ਕੰਫਰਟੇਬਲ, ਡਰਾਈਵਰ ਦਾ ਵੀ ਪੂਰਾ ਕੰਫਰਟ ਦਾ ਧਿਆਨ ਰੱਖਿਆ ਗਿਆ। ਆਹ ਉੱਪਰਲਾ ਵਿਊ ਵੇਖੋ ਟਰੈਕਟਰ ਦਾ, ਠੀਕ ਹੈ ਜੀ। ਡਿਜੀਟਲ ਮੀਟਰ ਦੇਤਾ ਇਹਦੇ ਵਿੱਚ, ਠੀਕ ਹੈ ਜੀ। ਆਹ ਇਹਦਾ ਤੇਲ ਵਾਲਾ ਆ ਗਿਆ, ਆਹ ਇਹਦਾ ਟੈਂਪਰੇਚਰ ਵਾਲੇ ਆ ਗਏ ਪੁਆਇੰਟ, ਠੀਕ ਹੈ ਜੀ। ਆਹ ਘੰਟੇ ਹੋ ਗਏ ਟਰੈਕਟਰ ਦੇ, ਆਹ ਟ੍ਰਿਪ ਮੀਟਰ ਹੋ ਗਿਆ। ਆਹ ਕੰਪਨੀ ਆਹ ਸ਼ੋਅ ਕਰਦਾ ਜੀ 1500 RPM 'ਤੇ PTO ਚੱਕਰ ਪੂਰੇ ਕਰਦਾ ਆਪਦੇ 540 ਔਰ 2100 'ਤੇ ਪ੍ਰੋਡਿਊਸ ਕਰਦਾ ਆਪਦੀ ਪੂਰੀ ਹਾਰਸ ਪਾਵਰ ਇਹ ਟਰੈਕਟਰ, ਠੀਕ ਹੈ ਜੀ। ਆਹ ਸਰਵਿਸ ਦਾ ਨਿਸ਼ਾਨ ਹੈ, ਜੋ ਕਿ ਆਪਾਂ ਭੁੱਲ ਜਾਂਗੇ ਸਰਵਿਸ ਤਾਂ ਟਰੈਕਟਰ ਆਪਾਂ ਨੂੰ ਯਾਦ ਦਿਵਾਉਂਦਾ ਰਹੇਗਾ, ਠੀਕ ਹੈ ਜੀ। ਆਪਦੀ ਇਹ ਪੁਆਇੰਟ ਜਗਣ ਲੱਗ ਪੈਂਦਾ ਔਰ ਟਰੈਕਟਰ ਬੀਪ ਦੀ ਸਾਊਂਡ ਦੇਣ ਲੱਗ ਪੈਂਦਾ ਕਿ ਸਰਵਿਸ ਦਾ ਟਾਈਮ ਹੋ ਗਿਆ, ਠੀਕ ਹੈ ਜੀ। ਆਹ ਓਵਰ ਹੀਟ ਹੋਣ 'ਤੇ ਇੰਡੀਕੇਟਰ ਜਗੇਗਾ ਕਿ ਟਰੈਕਟਰ ਓਵਰ ਹੀਟ ਹੋ ਚੁੱਕਾ, ਠੀਕ ਹੈ ਜੀ। ਇਹਦੇ ਵਿੱਚ ਹੋਰ ਵੀ ਨਿਸ਼ਾਨ ਜੋ ਵੀ ਕੰਪਨੀ ਨੇ ਆਪਦੇ ਦਿੱਤੇ ਨੇ। ਆਹ ਇੰਡੀਕੇਟਰ ਵਾਲੇ ਪੁਆਇੰਟ ਆ ਜਾਂਦੇ ਆ। ਫਿਰ ਤੁਸੀਂ ਦੇਖੋ ਕਿ ਗੱਡੀਆਂ ਵਾਂਗੂ ਦਿੱਤਾ ਇਹਨੂੰ ਪੂਰਾ ਲਾਈਟਾਂ ਜਗਾਉਣ ਲਈ, ਠੀਕ ਹੈ ਜੀ। ਔਰ ਇਹਦੇ 'ਚ ਖਾਸ ਬਾਤ ਇਹ ਸਿੰਕਰੋ, ਇਹਦੇ 'ਚ ਖਾਸ ਬਾਤ ਇਹ ਹੈ ਕਿ ਜਿਹੜਾ ਇਹਨੂੰ ਸ਼ਟਲ ਗੇਅਰ ਬਾਕਸ ਆਉਂਦਾ, ਇੰਨੇ ਸੈਗਮੈਂਟ ਦੇ ਵਿੱਚ ਹਜੇ ਤੱਕ ਕੋਈ ਕੰਪਨੀ ਸ਼ਟਲ ਗੇਅਰ ਬਾਕਸ ਨਹੀਂ ਦਿੰਦੀ। ਇਹਨੂੰ ਸ਼ਟਲ ਗੇਅਰ ਆਉਂਦਾ ਔਰ ਇਹਨੂੰ ਪੰਜ ਸਪੀਡਾਂ ਕੰਪਨੀ ਦਿੰਦੀ ਹੈ ਜੀ। ਹਾਈ, ਲੋ, ਮੀਡੀਅਮ ਦੇ ਵਿੱਚ ਆ ਜਾਂਦਾ ਇਹ। ਆ ਇਹਦਾ ਫੋਰ ਵੀਲ ਦਾ ਗੇਅਰ ਆ ਗਿਆ, ਠੀਕ ਹੈ ਜੀ। ਰੇਸ ਵੇਖੋ, ਗੱਡੀਆਂ ਵਾਲੀ ਰੇਸ, ਠੀਕ ਹੈ ਜੀ। ਆਹ ਇਹਦੀ ਹੈਂਡ ਬ੍ਰੇਕ ਹੈ। ਬਸ ਇਤਨਾ ਬ੍ਰੇਕਾਂ ਪ੍ਰੈਸ ਕਰਨੀਆਂ ਤੇ ਪਿੱਛੇ ਨੂੰ ਕਰਨਾ ਤੇ ਇਹ ਹੈਂਡ ਬ੍ਰੇਕ ਲੱਗ ਜਾਂਦੀ ਹੈ। ਬ੍ਰੇਕਾਂ ਪ੍ਰੈਸ ਦੁਬਾਰਾ ਕਰਨੀ ਹੈ, ਉਹਨੂੰ ਅੱਗੇ ਕਰਨਾ ਤੇ ਹੈਂਡ ਬ੍ਰੇਕ ਰਿਮੂਵ ਹੋ ਜਾਂਦੀ ਹੈ, ਠੀਕ ਹੈ ਜੀ। ਆਹ ਇਹਦਾ ਡਬਲ ਡਿਸਟਰੀਬਿਊਟਰ ਵਾਲਾ ਆ ਗਿਆ। ਆਹ ਦੇ ਲਿਫਟ ਵਾਲੇ ਆ ਗਏ ਲੀਵਰ, PC ਤੇ DC। ਆਹ ਕੰਟਰੋਲਰ ਆ ਗਿਆ, ਆਹ ਮੇਨ ਲੀਵਰ ਆ ਗਿਆ ਇਹਦਾ। ਦੇਖੋ, ਸੀਟ ਦੇ ਨਾਲ ਦਿੱਤੇ ਨੇ, ਬਹੁਤ ਕੰਫਰਟ ਬਣਾਇਆ ਡਰਾਈਵਰ ਲਈ, ਠੀਕ ਹੈ ਜੀ। ਔਰ ਇੱਧਰ ਦੇ ਤਾ ਉਹਨਾਂ ਨੇ ਇੰਡੀਪੈਂਡੈਂਟ ਕਲੱਚ PTO ਵਾਲਾ, ਔਰ ਆਹ ਦੇ ਤੇ ਰਿਵਰਸ ਫਾਰਵਰਡ PTO ਦਾ ਲੀਵਰ 540 ਚੱਕਰਾਂ ਵਾਲੀ, ਠੀਕ ਹੈ ਜੀ।
ਤੇ ਦੇਖੋ, ਵਿਊ ਵੇਖੋ। ਔਰ ਇਹਦੇ ਸੈਗਮੈਂਟ ਦੇ ਵਿੱਚ ਜੌਨ ਡੀਅਰ ਵੀ ਆਉਂਦਾ ਅਤੇ ਹੋਲੈਂਡ ਵੀ ਆਉਂਦਾ। ਉਹਦੇ ਨਾਲੋਂ ਇਹਦੇ 'ਚ ਪਲੱਸ ਪੁਆਇੰਟ ਦਾ ਇੱਕ ਰੇਟ ਦਾ, ਇੱਕ ਮਹਿੰਦਰਾ ਪਹਿਲਾਂ ਹੀ ਆਪਦੀ ਮਾਈਲੇਜ ਵੱਲੋਂ ਜਾਣਿਆ ਜਾਂਦਾ, ਡੀਜ਼ਲ ਸੇਵਰ ਵੱਜਦਾ, ਅਤੇ ਦੂਜਾ ਇਹਦੇ 'ਚ ਸ਼ਟਲ ਗੇਅਰ ਦਾ ਜਿਹੜਾ ਉਹਦੇ ਨਾਲੋਂ ਪਲੱਸ ਪੁਆਇੰਟ ਹੈ। ਇਹ ਤਿੰਨ ਪਲੱਸ ਪੁਆਇੰਟ ਬਣਾਉਂਦੇ ਆ ਉਹਦੇ ਨਾਲੋਂ ਇਹਨੂੰ ਖਾਸ, ਠੀਕ ਹੈ ਜੀ। ਬਾਕੀ ਅੱਜ ਕੱਲ੍ਹ ਦੀ ਡੇਟ ਦੇ ਵਿੱਚ ਕੰਪਨੀਆਂ 'ਚ ਕੰਪੀਟੀਸ਼ਨ ਇੰਨਾ ਹੋ ਗਿਆ ਕਿ ਨਿੱਕੀਆਂ ਨਿੱਕੀਆਂ ਚੀਜ਼ਾਂ 'ਤੇ ਕੰਪਨੀ ਧਿਆਨ ਨਹੀਂ ਦਿੰਦੀ। ਹਰ ਕੰਪਨੀ ਆਪਾਂ ਨੂੰ YouTube ਦੇ ਹਰ ਨੈਟ ਅੱਜ ਦੇ ਜ਼ਮਾਨੇ ਦੇ ਵਿੱਚ ਆਪਾਂ ਨੂੰ ਵੀਡੀਓ ਵੇਖਣ ਨੂੰ ਮਿਲ ਜਾਣਗੀਆਂ ਕਿ ਕੰਪਨੀ, ਹਰ ਕੋਈ ਕੰਪਨੀ ਕੀ ਪੇਂਟ ਦੇ ਵਿੱਚ ਬਹੁਤ ਕੁਆਲਿਟੀ ਲੋ ਦੇ ਰਹੀ ਹੈ। ਕਿਤੇ ਨਾ ਕਿਤੇ ਕਿਸੇ ਦੇ ਇੰਜਣ ਦੇ, ਕਿਸੇ ਰਿਮਾਂ ਦੇ, ਕਿਸੇ ਦੀ ਬੋਡੀ ਲਾਈਨ ਦਾ ਜਾਂ ਤਾਂ ਉਹ ਡੱਲ ਪੈ ਜਾਂਦਾ ਜਾਂ ਰਿਮੂਵ ਹੋ ਜਾਂਦਾ ਜਾਂ ਪੇਪੜੀਆਂ ਬਣ ਬਣ ਲਹਿ ਜਾਂਦਾ। ਉਸ ਚੀਜ਼ 'ਤੇ ਕੰਪਨੀਆਂ ਨੂੰ ਸੁਧਾਰ ਕਰਨਾ ਚਾਹੀਦਾ ਕਿ ਇਹ ਇਸ ਟਾਈਮ ਨਾਮੀ ਕੰਪਨੀਆਂ ਅਤੇ ਇਹਨਾਂ ਦਾ ਜੇ ਇਹ ਹਾਲ ਹੋਏਗਾ ਤਾਂ ਫਿਰ ਕੰਪਨੀ ਜਾਂ ਜ਼ਿਮੀਂਦਾਰ ਕੀ ਕਰੇਗਾ? ਕੰਮ ਜ਼ਿਮੀਂਦਾਰ ਇੰਨੇ ਇੰਨੇ ਪੈਸੇ ਲਾਉਂਦਾ, ਇਹਨਾਂ ਚੀਜ਼ਾਂ 'ਤੇ ਸੁਧਾਰ ਕਰਨਾ ਚਾਹੀਦਾ ਨਿੱਕੀਆਂ ਨਿੱਕੀਆਂ ਗੱਲਾਂ 'ਤੇ, ਠੀਕ ਹੈ ਜੀ।